ਫਿਰ rahul gandhi ਦੀ ਮਾਂ ਕਿਉਂ ਨਹੀਂ ਬੋਲੀ ਜਦੋਂ ਮੈਂ ਉਹਦੇ ਕੋਲੇ ਜਾ ਕੇ ਬੈਠਾ? ਮੈਂ ਕਿਹਾ ਅੱਜ ਗੱਲ ਕਰੀਏ।
What is your name? Brother, yeah, with the turban. What is your name? Balinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about. And not just for him, for all religions.
ਕਿ ਜਦੋਂ ਬਲੂ ਸਟਾਰ ਹੋਇਆ, ਇਹ ਇੰਡੀਆ ਦੀ ਨੈਸ਼ਨਲ ਪਾਲਿਸੀ, ਇਹਨੂੰ ਕਹਿੰਦੇ ਆ ਕਿ ਨੈਸ਼ਨਲ ਪਾਲਿਸੀ ਦੇ ਤਹਿਤ ਹੋਇਆ। ਇਸ ਕਰਕੇ ਵਾਜਪਾਈ ਸਾਹਿਬ ਨੇ ਕਿਹਾ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਤੇ ਅਡਵਾਣੀ ਸਾਹਿਬ ਨੇ ਕਿਹਾ ਛੇ ਮਹੀਨੇ ਇਹ ਆਪਰੇਸ਼ਨ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਆਹੀ ਜਿਹੜੇ ਕਤਲ ਹੋਏ ਹੈ, ਮੈਂ ਐਜ਼ ਮੈਂਬਰ ਆਫ ਪਾਰਲੀਮੈਂਟ ਇਹ ਸਾਰੇ ਪ੍ਰਕਾਸ਼ ਕਰਤੇ ਹੈ ਕਿ ਇਹ ਸਿੱਖ ਮਾਰੇ ਹੈ ਮੋਦੀ ਸਰਕਾਰ ਨੇ। ਫਿਰ ਮੈਂ ਬੀਬੀ ਸੋਨੀਆ ਗਾਂਧੀ ਕੋਲੇ ਗਿਆ, ਨਾਲ ਬੈਠੀ ਸੀਗੀ। ਮੈਂ ਕਿਹਾ ਸੋਨੀਆ, ਇਹ ਆ ਆਪਾਂ ਨੇ ਆਪੋਜੀਸ਼ਨ ਹੈ, ਇਹ ਮੁੱਦਾ ਚੱਕਣਾ। ਬੀਬੀ ਸੋਨੀਆ ਕਹਿੰਦੇ ਅਸੀਂ ਚੱਕ ਦਿੰਦੇ ਹਾਂ। ਨਾਲ ਬੈਠੇ ਸੀ leader of the opposition Chaudhary Sahib Congress ਦੇ, ਉਹਨਾਂ ਕੋਲੇ ਗਿਆ, ਉਹ ਕਹਿੰਦੇ ਹਮ ਉਠਾ ਦੇਤੇ ਹੈ। ਫਿਰ ਇੱਕ ਸਿਆਣੇ ਕਾਂਗਰਸਮੈਨ ਨੇ ਕਿਹਾ ਕਿ simranjit singh mann ਆਪ ਬਾਹਰ ਆਓ ਗੈਲਰੀ ਮੇਂ। ਉਹਨੇ ਮੈਨੂੰ ਦੱਸਿਆ ਸਾਫ਼ ਕਿ ਦੇਖੋ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਇਹ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ, ਅਸੀਂ ਨੈਸ਼ਨਲ ਪਾਲਿਸੀ ਦੇ ਖਿਲਾਫ ਨਹੀਂ ਬੋਲ ਸਕਦੇ। ਹੁਣ ਜੇ ਸਿੱਖਾਂ ਨੂੰ ਮਾਰਨ ਦੀ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ, ਦੋਨੋਂ ਵੱਡੀਆਂ ਪਾਰਟੀਆਂ ਕਹਿੰਦੀਆਂ, ਤੇ ਫਿਰ ਸਾਡਾ ਬਚਾਓ ਕਿੱਥੇ ਹੋ ਸਕਦਾ? ਜੇ ਕਾਂਗਰਸ ਨੈਸ਼ਨਲ ਪਾਰਟੀ ਕਰਕੇ ਗੱਲ ਹੀ ਨਹੀਂ ਕਰਨਾ ਚਾਹੁੰਦੀ, ਤਾਂ ਮੇਰਾ ਮਤਲਬ ਸਾਡੇ ਸਿੱਖਾਂ ਦੇ ਦਿਮਾਗ ਦੇ ਵਿੱਚ ਜਿਹੜੇ ਕਹਿੰਦੇ ਹੈ ਕਿ ਗ੍ਰੇ ਮੈਟਰ ਹੁੰਦਾ, ਉਹ ਖਤਮ ਹੋ ਗਿਆ। ਉਸੇ ਕਾਂਗਰਸ ਪਾਰਟੀ ਦੇ ਸੱਤ ਐਮ ਪੀ ਆਪਾਂ ਜਿਤਾ ਕੇ ਫੇਰ ਉੱਥੇ ਪਾਰਲੀਮੈਂਟ ਦੇ ਵਿੱਚ ਭੇਜਦੇ ਆ। ਹੁਣ ਸਿੱਖ ਕੌਮ ਤੇ ਪੰਜਾਬੀਆਂ ਦੀ ਗੱਲ ਕਿਹੜਾ ਕਰੂਗਾ? ਕੋਈ ਨਹੀਂ ਕਰਦਾ। ਸੋ ਮੇਰਾ ਮਤਲਬ ਅਸੀਂ ਕਿੱਥੇ ਜਾਈਏ? ਤੁਹਾਡੀ ਗੱਲ ਠੀਕ ਹੈ, ਉੱਥੇ ਜਾ ਕੇ ਕਹਿ ਤਾ ਉਹਨੇ।
ਪਰ ਵੋਟ ਪਰ ਵੋਟ ਵੀ ਤੇ ਸਿੱਖਾਂ ਨੇ ਪਾਈ ਹੈ ਨਾ, ਵੋਟ ਵੀ ਤੇ ਸਿੱਖ ਕਮਿਊਨਿਟੀ ਨੇ ਪਾਈ ਹੈ।
ਹਾਂਜੀ,
ਅਗਰ ਤੋਂ ਸੀਟਾਂ ਦਿੱਤੀਆਂ ਗਈਆਂ।
ਉਹ ਦਿੱਤੀ ਹੈ ਜੀ, ਸਿੱਖਾਂ ਨੇ ਪਾਈ ਹੈ, ਪਰ ਸਿੱਖਾਂ ਨੂੰ ਬ੍ਰੇਨ ਵਾਸ਼ ਕਰਕੇ ਤੇ ਵੋਟ ਇਹ ਕਦੇ ਆਪਣੇ ਜਿਹਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ ਹੋਣ ਉੱਨੀ ਸੌ ਚੁਰਾਸੀ ਛੇ ਤਰੀਕ ਜੂਨ ਨੂੰ, ਚਾਰ ਤਰੀਕ ਨੂੰ ਵੋਟਾਂ ਪੈਣ ਤੇ ਉਹੀ ਸਿੱਖ ਕਾਂਗਰਸ ਨੂੰ ਵੋਟਾਂ ਪਾ ਦੇਣ, ਫਿਰ ਇਹ ਗੁਲਾਮੀ ਦੀ ਨਿਸ਼ਾਨੀ ਹੈ। ਮੈਂ ਕਹਿਣਾ ਨਾ, ਮੈਂ ਤਾਂ ਮੰਨਦਾ ਕਿ ਇਹ ਸਿੱਖਾਂ ਨੂੰ ਬ੍ਰੇਨ ਵਾਸ਼ ਕਰਕੇ ਸਾਡੀ ਆਜ਼ਾਦੀ ਸੋਚਣ ਦੀ ਇਹ ਖਤਮ ਕਰਤੀ ਹੈ।
ਮੇਰਾ ਸਵਾਲ ਇਹੀ ਸੀ ਮਾਨ ਸਾਹਿਬ। ਤਾਂ ਮਾਨ ਸਾਹਿਬ, ਸਵਾਲ ਯਾਰ ਇੱਕ ਮਿੰਟ, ਸਵਾਲ ਪੂਰਾ।
ਪਰ ਕਮਜ਼ੋਰੀ ਹੈ ਸਿੱਖਾਂ
ਮੈਂ ਕਹਿੰਦਾ ਕਮਜ਼ੋਰੀ ਹੈ, ਮੈਂ ਕਿਹੜਾ ਕਹਿੰਦਾ ਕਿ ਬਹਾਦਰੀ ਹੈ।
ਮਾਨ ਸਾਹਿਬ, ਸਵਾਲ ਉਹੀ ਸੀ ਕਿ ਉਸ ਪਾਰਟੀ ਦਾ ਲੀਡਰ ਅੱਜ ਅਮਰੀਕਾ ਵਰਗੇ ਕੰਟਰੀ 'ਚ ਜਾ ਕੇ ਸਿੱਖਾਂ ਦੇ ਹੱਕ ਦੀ ਗੱਲ ਕਰ ਰਿਹਾ।
ਉਹ ਉਸ ਦੀ ਗੱਲ ਕਰਦਾ, ਪਰ ਮੈਂ ਕਹਿੰਦਾ ਕਿ ਜਿਹੜੇ ਸਿੱਖ ਮਰਵਾਏ ਹੈ ਕੈਨੇਡਾ ਦੇ ਵਿੱਚ, ਫਿਰ ਇਹ ਪਾਕਿਸਤਾਨ ਦੇ ਵਿੱਚ, ਯੂਕੇ 'ਚ, ਤੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ।
ਨਹੀਂ ਨਹੀਂ, ਉਹ ਤਾਂ ਬੀਜੇਪੀ ਦੀ ਸਰਕਾਰ ਹੋ ਗਈ ਨਾ, ਮੈਂ rahul gandhi ਦੀ ਗੱਲ ਕਰ ਰਿਹਾ।
ਨਹੀਂ, ਫਿਰ rahul gandhi ਦੀ ਮਾਂ ਕਿਉਂ ਨਹੀਂ ਬੋਲੀ ਜਦੋਂ ਮੈਂ ਉਹਦੇ ਕੋਲੇ ਜਾ ਕੇ ਬੈਠਾ? ਮੈਂ ਕਿਹਾ ਗੱਲ ਕਰੀਏ।
ਮਾਨ ਸਾਹਿਬ, ਤੁਸੀਂ ਦੋ ਨਾਮ ਹੁਣੇ ਦੱਸੇ ਆ, ਸੋਨੀਆ ਗਾਂਧੀ ਤੇ ਹਰੀਸ਼ ਚੌਧਰੀ।
ਹੈਂ ਹੈਂ
ਤੇ ਤੀਸਰਾ ਨਾਮ ਵੀ ਦੱਸ ਦਿਓ ਜਿਨ੍ਹਾਂ ਨੇ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਨੈਸ਼ਨਲ ਪਾਲਿਸੀ ਹੈ।
ਉਹ ਨਹੀਂ ਮੈਂ ਦੱਸੋ, ਮੇਰੇ ਨਾਲ ਸੀਕ੍ਰੇਟ ਗੱਲ ਕੀਤੀ ਹੈ ਸੀਨੀਅਰ ਨੇ, ਤਦੇ ਤਾਂ ਤਦੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹੈ।